ਦੋਸਤ ਵੀ ਰਾਹੁਲ ਗਾਂਧੀ ਜੀ ਆਏ ਜੀ। ਮੈਂ ਕਿਹਾ ਉਹ ਪਿਓ ਦਾ ਪੁੱਤ ਉੱਥੋਂ ਕਦੋਂ ਆਉਂਦਾ ਹੁੰਦਾ, ਪੰਜ ਪੰਡਾਂ ਤੂੜੀ ਦੀਆਂ ਲੈ ਆਉਂਦਾ, ਹੋਰ ਤੇ ਕਦੀ ਕਾਂਗਰਸ ਨੇ ਕੋਈ ਦਿੱਤਾ ਨਹੀਂ, ਤਾਂ ਤੂੜੀ ਦੇ ਜਾਂਦਾ ਘੋਨੇਵਾਲ 'ਚ ਜੇ ਉਹ ਨਹੀਂ ਤੇ ਕੁਝ ਹੈਂ। ਉਹਨਾਂ ਕਈ ਤੁਰੇ ਫਿਰਦੇ ਸਾਡੇ ਐਮਪੀ ਉਂਪੀ, ਉਹ ਪੰਜ ਸੱਤ ਪੰਡਾਂ ਉੱਥੋਂ ਤੂੜੀ ਦੀਆਂ ਲੱਦ ਲਿਆਉਂਦਾ।
ਜੀ।
ਇਸ ਵੇਲੇ ਮੋਦੀ ਦੀ ਵਜ਼ਾਰਤ ਦੇ ਵਿੱਚ ਜਿਹੜੇ ਸਟੇਟ ਮਿਨਿਸਟਰ ਵਿਹਲੇ, ਜਿਨ੍ਹਾਂ ਕੋਲ ਕੋਈ ਕੰਮ ਨਹੀਂ, ਉਹਨਾਂ ਸਭ ਨੂੰ ਪੰਜਾਬ 'ਚ ਭੇਜਤਾ ਮੋਦੀ ਨੇ ਵੀ ਤੁਸੀਂ ਜਾਓ ਜੀ, ਆਉਣ, welcome ਹੈ ਜੀ ਆਇਆਂ, ਸਾਡੇ ਦੁੱਖ 'ਚ ਆ ਰਹੇ ਆ।
ਹੂੰ। ਜੀ।
ਸਵਾਲ ਇਹ ਆ ਕਿ ਸਾਡੇ ਲਈ ਕਰ ਕੀ ਰਹੇ ਹੋ? ਕੋਈ ਨਹੀਂ ਹੁੰਦਾ, ਉੱਦਾਂ ਹੀ ਆਈ ਜਾਂਦੇ ਐ ਬਾਹਾਂ ਕਰਕੇ ਐਂ ਵੇਖੀ ਜਾਂਦੇ ਆ ਜੀ, ਆਹ ਹੋ ਗਿਆ ਜੀ, ਉਹ ਹੋ ਗਿਆ ਜੀ। ਉਹ ਤਾਂ ਯਾਰ ਗਿਆ ਸਾਡੇ ਨਾਲ ਜੋ ਹੋਣਾ ਹੋ ਗਿਆ, ਪਰ ਤੁਸੀਂ ਕੀ ਕਰਦੇ ਉਹ ਦੱਸੋ। ਜੋ ਸਰ ਮੋਦੀ ਸਾਹਿਬ ਨੇ ਸਾਡੇ ਨਾਲ ਵਤੀਰਾ ਕੀਤਾ, ਸਾਡੇ ਨਾਲ ਤੇ ਮੈਂ ਸੋਚਦਾ ਕਈ ਵਾਰ ਵੇਖੋ ਮਿਲਿਆ ਕੀ ਗੱਲਾਂ, ਮੋਦੀ ਦੀਆਂ ਗੱਲਾਂ ਸੁਣੀ ਜਾਈਏ, ਰਾਹੁਲ ਗਾਂਧੀ ਦੀਆਂ ਗੱਲਾਂ ਸੁਣੀ ਜਾਈਏ।
ਹੂੰ। ਗੱਲਾਂ।
75 ਸਾਲ ਅੱਗੇ ਕਾਂਗਰਸ ਨੇ ਗੱਲਾਂ ਸੁਣਾਈਆਂ ਸਾਨੂੰ, ਹੁਣ ਰਾਹੁਲ ਗਾਂਧੀ ਦੀਆਂ ਸੁਣੀ ਜਾਈਏ ਯਾਰ। ਫਿਰ ਅਸੀਂ ਉਹਨਾਂ ਦੀਆਂ ਗੱਲਾਂ ਨੂੰ ਕੀ ਕਰੀਏ ਜੀ? ਅਸੀਂ ਤਾਂ ਦੇਖੋ ਇਹ ਫੋਟੋ ਸੈਸ਼ਨ ਕਰਾਉਣ ਆਉਂਦੇ ਦਿੱਲੀ ਤੋਂ ਜਿੰਨੇ ਆਉਂਦੇ ਆ।
ਸੁਖਬੀਰ ਬਾਦਲ ਨੇ ਵੀ ਸੇਵਾ ਕੀਤੀ, ਬੜੀ ਚਰਚਾ ਦੇ ਵਿੱਚ ਵੀ ਆਏ, ਫਿਰ ਅਖੀਰ 'ਚ ਇਲਜ਼ਾਮ ਲੱਗ ਗਿਆ ਤੇ ਗੋਲਕ ਦੇ ਪੈਸੇ ਸੀਗੇ। ਕਿਵੇਂ ਵੇਖ ਰਹੇ ਹੋ ਅਕਾਲੀ ਦਲ?
ਹਟ ਗਿਆ ਹੁਣ, ਹਟ ਗਿਆ, ਹਟ ਗਿਆ ਨਾ ਸੁਖਬੀਰ।
ਹਟ ਗਿਆ ਹੁਣ ਦੇਖਦੇ
ਜਿੱਦਾਂ ਅਗਲਿਆਂ ਨੇ ਦੋਸ਼ ਲਾਤਾ ਵੀ ਗੋਲਕ ਦੇ ਪੈਸੇ ਵੰਡਦਾ ਫਿਰਦਾ। ਅਜਨਾਲੇ 5 ਮਿੰਟ ਆਇਆ ਜੇ, ਅਜਨਾਲੇ ਦੇ ਲਾਗੇ ਗੁੱਜਰਪੁਰਾ ਪਿੰਡ, ਉੱਥੇ 5 ਮਿੰਟ ਆਇਆ, ਗੱਡੀ 'ਚ ਖਲੋ ਕੇ ਵੇਖ ਕੇ ਚਲਾ ਗਿਆ, ਅੱਗੇ ਨਹੀਂ ਆਇਆ।
ਜੀ। ਹੂੰ।
ਜਿਹੜਾ ਬੰਦਾ, ਸੁਣੋ, ਪੰਜਾਬੀ ਆ, ਜਿੰਨੇ ਮਰਜ਼ੀ ਕਮਜ਼ੋਰ ਪੰਜਾਬੀ ਖਲੋਤੇ ਆ ਸਾਰੇ, ਇਹ ਜਦੋਂ ਇਹਨਾਂ ਦੇ ਪਰਿਵਾਰ ਦਾ ਕੋਈ ਜੀਅ ਮਰ ਜਾਂਦਾ ਨਾ, ਆਪਣੇ ਘਰੋਂ ਦਾਲ ਫੁਲਕਾ ਬਣਾ ਕੇ ਖਵਾਉਂਦੇ।
ਜੀ। ਹੂੰ।
ਸਰ ਮੈਂ ਕੱਲ੍ਹ ਇੱਕ ਟੀਵੀ ਤੇ ਡਿਬੇਟ ਸੁਣ ਰਿਹਾ ਸੀਗਾ ਕਿ ਜਦੋਂ ਸਰਦਾਰਨੀ ਬਾਦਲ ਗੁਜਰੇ, ਜਦੋਂ ਉਹਨਾਂ ਦਾ ਸੰਸਕਾਰ ਸੀਗਾ, ਤੇ ਉਹਦੀ ਰੋਟੀ ਸਾਰੀ ਐਸਜੀਪੀਸੀ ਭੋਗ ਤੇ ਉਹਦੀ ਰੋਟੀ, ਸਰ ਮਾਂ ਦੇ ਭੋਗ ਤੇ ਰੋਟੀ ਖਵਾ ਨਹੀਂ ਸਕਦੇ, ਐਵੇਂ 50-50 ਦੀਆਂ ਥੱਦੀਆਂ ਦਿਖਾਈ ਜਾਂਦੇ।
ਹੂੰ। ਹੂੰ।
ਜੋ ਬਿਆਨ ਵੇਖੋ ਕਿਹੜੇ ਦੇਣ ਦੇ, ਸਾਡੀ ਸਰਕਾਰ ਬਣ ਜੂ ਤੇ ਕਹਿੰਦਾ ਅਸੀਂ ਚਾਰ ਸਵੇਰੇ ਉਹ ਪਤਾ ਨਹੀਂ ਕਿਹੜਾ ਕਹਿੰਦਾ ਲੈਂਟਰ ਪਾ ਦਿਆਂਗੇ ਦਵਾਂ ਦੇ ਬਾਅਦ। 25 ਸਾਲ ਕੰਕਰੀਟ ਤੇਰੇ ਭਾਪੇ ਦੀ ਸਰਕਾਰ ਰਹੀ 25 ਸਾਲ, ਪੰਜ ਵਾਰ ਤੇਰਾ ਪਿਓ ਮੁੱਖ ਮੰਤਰੀ ਰਿਹਾ ਯਾਰ, ਕਿੱਦਾਂ ਦੀਆਂ ਗੱਲਾਂ ਕਰਦਾ ਤੂੰ?
ਕੰਕਰੀਟ ਬਣਾ। ਪਰ ਵਿੱਚ ਫਿਰ ਸਿਆਸਤ ਆ ਜਾਂਦੀ ਹੈਗੀ ਹੈ, ਚਾਹੇ ਉਹ ਪਠਾਨ ਮਾਜਰਾ ਦਾ ਸੀਨ ਲਾ ਲਓ ਜਾਂ ਫਿਰ ਕੋਈ ਹੋਰ ਲਾ ਲਓ, ਫਿਰ ਵੀ ਮਤਲਬ ਉਹਦੇ ਤੇ ਕੀ ਤੁਹਾਡਾ ਕਹਿਣਾ ਜੀ ਮੁਸ਼ਕਿਲ ਦੇ ਦੌਰ ਦੇ ਵਿੱਚ?
ਨਾ ਕਰੋ ਸਿਆਸਤ ਦੀਆਂ ਗੱਲਾਂ ਨਾ ਕਰੋ, ਉਹ ਛੱਡੋ ਪਰਾਂ। ਨਾ ਨਾ, ਮੈਂ ਵੇਖੋ, ਮੈਂ ਪਹਿਲੇ ਦਿਨ ਤੋਂ ਹੀ ਇਹ ਗੱਲ ਕਹਿ ਰਿਹਾ।
ਹੂੰ।
ਧੰਨਵਾਦ। ਹਾਂਜੀ ਸਰ।
ਧਾਲੀਵਾਲ ਸਾਹਿਬ, ਲਗਾਤਾਰ ਪਹਿਲੇ ਦਿਨਾਂ ਤੋਂ ਤੁਹਾਨੂੰ ਵੇਖ ਰਹੇ ਹਾਂ, ਤੁਸੀਂ ਇਸੇ ਤਰ੍ਹਾਂ ਹੀ ਹਰ ਪਿੰਡ ਪਿੰਡ ਜਾ ਕੇ ਆਪਣੇ ਹਲਕੇ ਦੇ ਸਵਾਰ ਰਹੇ ਹੋ। ਕਿਵੇਂ ਲੱਗ ਰਿਹਾ ਕਿ ਲੋਕਾਂ ਦਾ ਮੁੜ ਵਸੇਵਾ ਕਿੰਨੀ ਹੋਰ ਉਹਨਾਂ ਨੂੰ ਲੋੜ ਹੈ ਜਾਂ ਕਿੰਨਾ ਸਮਾਂ ਹੋਰ ਲੱਗ ਸਕਦਾ ਹੈ?
ਸੁਣੋ, ਸਾਡਾ ਹਲਕਾ,
ਜੀ।
ਸਾਡਾ ਪਰਿਵਾਰ ਹੈ ਅਜਨਾਲਾ ਟੋਟਲ, ਆਪਣੇ ਪਰਿਵਾਰ ਦੇ ਮੈਂਬਰ ਹੈ। ਆਪਣੇ ਪਰਿਵਾਰ ਦੇ ਉੱਤੇ ਇਸ ਵੇਲੇ ਦੁੱਖਾਂ ਦਾ ਪਹਾੜ ਜਿਹੜਾ ਉਹ ਡਿੱਗਾ ਹੈ।
ਹੂੰ।
ਕੁਦਰਤੀ ਕਰੋਪੀ ਜਿਹੜੀ ਹੈ ਸਦੀ ਦੀ ਸਭ ਤੋਂ ਵੱਡੀ ਹੋਈ ਹੈ।
ਹੂੰ
ਸਾਡੀਆਂ ਫਸਲਾਂ, ਸਾਡੇ ਡੰਗਰ, ਸਾਡੇ ਘਰ-ਬਾਰ, ਸਾਡੀਆਂ ਗਲੀਆਂ, ਨਾਲੀਆਂ, ਸਕੂਲ, ਡਿਸਪੈਂਸਰੀਆਂ।
ਹੂੰ
ਆਹ ਅਸੀਂ ਕੋਨੇਵਾਲ ਪਿੰਡ ਦੀ ਡਿਸਪੈਂਸਰੀ ਸਾਫ਼ ਕਰ ਰਹੇ ਹਾਂ।
ਜੀ।
ਇਹ ਬਾਰਡਰ ਦੇ ਉੱਤੇ ਪਿੰਡ ਹੈ।
ਜੀ।
ਇਸ ਪਿੰਡ ਦੇ ਵਿੱਚ ਇਹਦੇ ਆਲੇ ਦੁਆਲੇ 'ਚ ਇੱਥੇ ਲੋਕ ਮੁੱਢਲੀ ਸਹਾਇਤਾ ਆਪਣੀ ਦਵਾਈ ਲੈਂਦੇ ਆ। ਇਹ ਦੇਖੋ ਹੁਣ ਇਹਦਾ ਕੰਧਾਂ ਦਾ ਸਾਰਾ ਬੈਠ ਗਿਆ, ਉਦੋਂ ਸਾਰੀਆਂ ਕੰਧਾਂ ਬੈਠ ਗਈਆਂ।
ਜੀ।
ਅਜੇ ਥੋੜ੍ਹਾ ਚਿਰ ਪਹਿਲਾਂ ਇੱਥੇ ਪੈਸੇ ਲਾਏ ਸੀਗੇ, ਇਹ ਸਾਰੀ ਬਰਬਾਦ ਹੋ ਗਈ ਅਤੇ ਦੁਬਾਰਾ ਹੁਣ ਠੀਕ ਕਰਨਾ ਪਊ।
ਹੂੰ ਜੀ।
ਪਰ ਅਸੀਂ ਇਹਨੂੰ ਸਾਫ਼ ਇਸ ਕਰਕੇ ਕਰ ਰਹੇ ਹਾਂ ਕਿ ਆਰਜ਼ੀ ਤੌਰ ਤੇ ਇਹਨੂੰ ਸ਼ੁਰੂ ਕੀਤਾ ਜਾਵੇ ਤੇ ਲੋਕ ਇੱਥੇ ਆਪਣਾ ਇਲਾਜ ਕਰਾਉਣ ਆਉਣ।
ਹੂੰ ਹੂੰ ਬਿਲਕੁਲ।
ਇਸ ਕਰਕੇ ਅਸੀਂ ਸਰਕਾਰੀ ਬਿਲਡਿੰਗਾਂ, ਸਰਕਾਰੀ ਸਕੂਲ ਉਹ ਕਰ ਰਹੇ ਹਾਂ।
ਹੂੰ
ਕੱਲ੍ਹ ਅਸੀਂ ਸਕੂਲ ਕਰਨੇ ਆ 3-4।
ਜੀ।
ਤੇ ਸਾਡਾ ਮੰਤਵ ਇਹ ਹੈ ਕਿ ਕਿਉਂਕਿ ਇੱਥੇ ਹੀ ਸਾਰੇ ਆਮ ਕਿਸਾਨਾਂ ਦੇ ਧੀਆਂ ਪੋਤਿਆਂ, ਗਰੀਬ ਮਜ਼ਦੂਰਾਂ ਦੇ ਪੋਤਿਆਂ ਤੇ ਸਾਡਿਆਂ ਪਰਿਵਾਰਾਂ ਨੂੰ ਜਿਹੜੀਆਂ ਬੁਨਿਆਦੀ ਸਹੂਲਤਾਂ ਮਿਲਦੀਆਂ ਉਹ ਸ਼ੁਰੂ ਹੋ ਜਾਣ।
ਹੂੰ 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 ਜੀ।
ਬਾਕੀ ਤਾਂ ਸਰਕਾਰ ਕਰ ਰਹੀ, ਮਾਨ ਸਾਹਿਬ ਕਰ ਰਹੇ ਆ। ਬਾਕੀ ਜਿਹੜਾ ਝੋਨੇ ਦਾ ਮੁਆਵਜ਼ਾ 20,000 ਰੁਪਈਆ ਦੇ ਰਿਹਾ, ਪਸ਼ੂ ਦਾ 37,000 ਰੁਪਈਆ ਦੇ ਰਿਹਾ, ਘਰ ਦੀ ਦਾ ਡਿੱਪਿਆ 1.25 ਲੱਖ ਰੁਪਈਆ ਦੇ ਰਿਹਾ, ਜੋ ਵੀ ਸਰਕਾਰ ਦੀਆਂ ਸਹੂਲਤਾਂ ਉਹੀ ਦੇ ਰਹੇ।
ਹੂੰ ਹੂੰ ਹੂੰ
ਪਰ ਆਹ ਜਿਹੜਾ ਕੰਮ ਹੈ ਸਰ ਕੌਣ ਕਰੂਗਾ ਜੇ ਅਸੀਂ ਨਹੀਂ ਕਰਾਂਗੇ?
ਜੀ।
ਜੇ ਅਸੀਂ ਕਰਾਂਗੇ ਤਾਂ ਵੇਖੋ ਪਿੰਡ ਦੇ ਕਿੰਨੇ ਲੋਕ ਨਾਲ ਲੱਗੇ ਸੀ, ਸਮਝਦੇ ਕਿ ਨਹੀਂ ਗੱਲ?
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਅਸੀਂ MLA ਮੰਤਰੀ ਤੇ ਇਹਨਾਂ ਲੋਕਾਂ ਨੇ ਬਣਾਇਆ, ਤੇ ਜੇ ਇਹਨਾਂ ਦੇ ਦੁੱਖ 'ਚ ਨਹੀਂ ਸ਼ਾਮਲ ਹੋਣਾ ਤੇ ਅਸੀਂ ਸਰ ਉਹ ਫੋਟੋ ਮਾਰਕਾ ਲੀਡਰ ਨਹੀਂ ਗੇ।
ਹੂੰ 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 ਹੂੰ
ਅਸੀਂ ਤੇ ਆਮ ਕਿਸਾਨਾਂ ਦੇ ਪੁੱਤ ਹਾਂ, ਤਾਂ ਆਮ ਬੰਦੇ ਨੂੰ ਕੰਮ ਕਰਦੇ ਹਾਂ।
ਹੂੰ ਹੂੰ ਇਸੇ ਪਿੰਡ ਦੇ ਵਿੱਚ ਰਾਹੁਲ ਗਾਂਧੀ ਵੀ ਆਏ ਸੀਗੇ ਤੇ ਅੱਜ ਤੁਸੀਂ ਵੀ ਇੱਥੇ ਆਏ ਹੋ, ਕਿਵੇਂ ਦੀ ਉਹ ਦੇਖਿਆ ਤੁਸੀਂ ਸਾਰਾ?
ਨਹੀਂ ਸੀ, ਮੈਂ ਤਾਂ ਉਦੋਂ ਦਾ ਇੱਥੇ ਹੀ ਹਾਂ, ਬੜੀ ਵਾਰ ਆਇਆ।
ਜੀ
ਮੈਂ ਤਾਂ ਜਿੱਦਾਂ ਰਾਤ ਪਾਣੀ ਐਂਟਰ ਕੀਤਾ ਉਦੋਂ ਵੀ ਇੱਥੇ ਸੀਗਾ, ਰਾਤ
ਜੀ। ਜੀ।
ਰਾਤ ਵੀ ਇੱਥੇ ਰਹੇ।
ਹੂੰ ਹੂੰ ਹੂੰ
ਉੱਥੇ, ਰਾਤ ਵੀ ਇੱਥੇ ਸੀਗਾ। ਮੈਂ ਤਾਂ ਬੜੀ ਵਾਰ ਆ ਗਿਆ ਉਦੋਂ ਦਾ। ਰਾਹੁਲ ਗਾਂਧੀ ਜੀ ਆਏ, ਮੈਂ ਤਾਂ ਕੱਲ੍ਹ ਮੈਨੂੰ ਮੀਡੀਆ ਵਾਲੇ ਕਹਿੰਦੇ ਸੀ ਤੁਹਾਡੇ ਵਰਗੇ ਦੋਸਤ ਵੀ ਰਾਹੁਲ ਗਾਂਧੀ ਜੀ ਆਏ ਜੀ। ਮੈਂ ਕਿਹਾ ਉਹ ਪਿਓ ਦਾ ਪੁੱਤ ਉੱਥੋਂ ਕਦੇ ਆਉਂਦਾ ਹੁੰਦਾ, 5 ਪੰਡਾਂ ਤੂੜੀ ਦੀਆਂ ਲੈ ਆਉਂਦਾ, ਹੋਰ ਤੇ ਕਦੀ ਕਾਂਗਰਸ ਨੇ ਕੋਈ ਦਿੱਤਾ ਨਹੀਂ, ਤਾਂ ਤੂੜੀ ਦੇ ਜਾਂਦਾ ਘੋਨੇਵਾਲ 'ਚ, ਜੇ ਉਹ ਨਹੀਂ ਤੇ ਕੁਝ ਹੈਂ।
ਹੂੰ ਜੀ।
ਉਹਨਾਂ ਕਈ ਤੁਰੇ ਫਿਰਦੇ ਸਾਡੇ MP, ਉਹ 5-7 ਪੰਡਾਂ ਉੱਥੋਂ ਤੂੜੀ ਦੀਆਂ ਲੱਦ ਲਿਆਉਂਦਾ।
ਹੂੰ
ਇਸ ਵੇਲੇ ਮੋਦੀ ਦੀ ਵਜ਼ਾਰਤ ਦੇ ਵਿੱਚ ਜਿਹੜੇ ਸਟੇਟ ਮਿਨਿਸਟਰ ਵਿਹਲੇ, ਜਿਨ੍ਹਾਂ ਕੋਲ ਕੋਈ ਕੰਮ ਨਹੀਂ, ਉਹਨਾਂ ਸਭ ਨੂੰ ਪੰਜਾਬ 'ਚ ਭੇਜਤਾ ਮੋਦੀ ਨੇ ਵੀ ਤੁਸੀਂ ਜਾਓ ਜੀ, ਆਉਣ, welcome ਆ, ਜੀ ਆਇਆਂ, ਸਾਡੇ ਦੁੱਖ 'ਚ ਆ ਰਹੇ ਆ।
ਹੂੰ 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 ਜੀ।
ਸਵਾਲ ਇਹ ਆ ਕਿ ਸਾਡੇ ਲਈ ਕਰ ਕੀ ਰਹੇ ਹੋ?
ਬਿਲਕੁਲ।
ਤੁਹਾਡੇ ਯਾਰ ਪ੍ਰਧਾਨ ਮੰਤਰੀ ਨੇ ਅੱਜ ਤੋਂ 10 ਦਿਨ ਪਹਿਲਾਂ ਦਾ 16,000 ਅਨਾਉਂਸ ਕੀਤਾ, ਜਦੋਂ ਅਸੀਂ ਮੰਗਦੇ ਕੀ ਸੀਗੇ 1600 ਕਰੋੜ ਰੁਪਈਆ।
1600 1600
ਅੱਜ ਸਵੇਰੇ 11 ਵਜੇ ਮੈਂ ਪਤਾ ਕੀਤਾ, ਅਜੇ ਤੱਕ 16 ਰੁਪਈਏ ਨਹੀਂ ਆਏ ਦਿੱਲੀੋਂ।
240 ਦਾ ਹੋਰ ਅਨਾਉਂਸ ਕਰਤੇ ਉਹਨਾਂ ਨੇ।
ਸਮਝੇ? ਉਹ ਅਨਾਉਂਸ ਹੀ ਕਰਦੇ ਆ ਨਾ, ਦੇਣ ਵੀ ਨਾ, ਦੇਣੇ ਕਦੋਂ ਆ?
ਹੂੰ
ਦੇਣੇ ਕਦੋਂ? ਜਦੋਂ ਡਿੱਪਣਗੇ ਬਿਲਡਿੰਗਾਂ ਸਾਰੀਆਂ, ਸਾਨੂੰ ਦੇਣ ਨਾ। ਮੰਤਰੀ ਖਾਲੀ ਹੱਥ ਨੂੰ ਭੇਜਦੇ ਆ ਤੇ ਮੰਤਰੀਆਂ ਨੂੰ ਚੈੱਕ ਦੇ ਕੇ ਭੇਜਣ ਵੀ ਆਹ ਲਓ ਜੀ, ਸਾਡੀ ਮਦਦ ਲਓ ਸੈਂਟਰ ਵਾਲਿਆਂ ਦੀ।
ਹੂੰ
ਪਰ ਕੋਈ ਨਹੀਂ ਹੁੰਦਾ, ਉੱਦਾਂ ਹੀ ਆਈ ਜਾਂਦੇ ਐ ਬਾਹਾਂ ਕਰਕੇ ਐਂ ਵੇਖੀ ਜਾਂਦੇ ਆ ਜੀ, ਆਹ ਹੋ ਗਿਆ ਜੀ, ਉਹ ਹੋ ਗਿਆ ਜੀ। ਹੋ ਤੇ ਯਾਰ ਗਿਆ ਸਾਡੇ ਨਾਲ ਜੋ ਹੋਣਾ ਹੋ ਗਿਆ, ਪਰ ਤੁਸੀਂ ਕੀ ਕਰਦੇ ਹੋ ਉਹ ਦੱਸੋ ਤੁਸੀਂ।
ਹੂੰ
ਜੋ ਸਰ ਮੋਦੀ ਸਾਹਿਬ ਨੇ ਸਾਡੇ ਨਾਲ ਵਤੀਰਾ ਕੀਤਾ, ਸਾਡੇ ਨਾਲ ਤੇ ਮੈਂ ਸੋਚਦਾ ਕਈ ਵਾਰ, ਵੇਖੋ ਆਹ ਕੋਨੇ ਲਾਸਟ ਪਿੰਡ ਇਹ ਤੋਂ ਅੱਗੇ ਰਾਵੀ ਦਰਿਆ, ਗਾੜੀ ਕੰਡਿਆਂ ਵਾਲੀ ਤਾਰ ਹੈ, ਪਾਕਿਸਤਾਨ ਹੈ ਗਾੜੀ।
ਜੀ, ਜੀ। ਜੀ।
ਜਦੋਂ ਜੰਗ ਲੱਗਦੀ ਹੈ, ਸਭ ਤੋਂ ਪਹਿਲਾਂ ਇਹ ਪਿੰਡ ਮਾਰਗੇਟ ਸਾਰਾ ਹੀ ਨਾਲਾ ਹੀ ਸਮਝਦੇ ਕਿ ਨਹੀਂ ਗੱਲ?
ਜੀ,
ਹੜ੍ਹ ਆਉਂਦੇ ਅਸੀਂ ਇਹ ਕੀ ਕਹਿੰਦੇ ਵੋਟਾਂ ਲੈਣ ਲਈ ਕਹਿੰਦੇ ਆ ਜੀ ਪਾਕਿਸਤਾਨ ਸਾਡਾ ਦੁਸ਼ਮਣ ਦੇਸ਼ ਹੈ।
ਬਿਲਕੁਲ।
ਮੰਨ ਲਿਆ ਦੁਸ਼ਮਣ ਦੇਸ਼ ਹੈ ਜੀ। ਦੁਸ਼ਮਣ ਦੇਸ਼ ਦੇ ਅੱਗੇ ਹਿੱਕ ਡਾਹ ਕੇ ਕੌਣ ਖਲੋਂਦਾ? ਕੇਰਲਾ ਵਾਲੇ, ਗੁਜਰਾਤ ਵਾਲੇ, ਯੂਪੀ ਵਾਲੇ, ਉੜੀਸਾ ਵਾਲੇ, ਮੱਧ ਪ੍ਰਦੇਸ਼ ਵਾਲੇ, ਬਿਹਾਰ ਵਾਲੇ, ਉਹਨਾਂ ਨੂੰ ਪਤਾ ਕਿਤੇ ਕਿੱਥੇ ਛਾਤੀ ਡਾਈ ਦੀ, ਕਿੱਥੇ ਬਾਰਡਰ ਆ।
ਬਿਲਕੁਲ।
ਆਹ ਆ ਬਾਰਡਰ। ਇੱਥੇ ਇਹੀ ਵਿਚਾਰੇ ਬੰਦੇ ਉਦੋਂ ਵੀ ਮਤਲਬ ਆਪਣੀ ਖੇਤੀ ਕਰਦੇ ਆ। ਕੰਡਿਆਂ ਵਾਲੀ ਤਾਰ ਤੋਂ ਅੱਗੇ ਜਾ ਕੇ ਇੱਥੋਂ ਦੇ ਕਿਸਾਨ ਖੇਤੀ ਕਰਦੇ ਆ। ਸਭ ਰੁੜ ਗਈ। ਕੰਡਿਆਂ ਵਾਲੀ ਤਾਰ ਦਾ ਮਤਲਬ ਆ ਕਿ ਜ਼ੀਰੋ, ਮਤਲਬ ਗਰਾਊਂਡ ਤੇ ਜ਼ੀਰੋ ਤੇ ਜਾਣਾ, ਗਰਾਊਂਡ ਜ਼ੀਰੋ ਤੇ ਜਾਣਾ, ਜਿੱਥੇ ਗਾੜੀ, ਮੰਨ ਲਓ ਕਿ ਮੈਂ ਆਹ ਖੜਾ, ਆਹ ਪਾਕਿਸਤਾਨ ਹੈ। ਮੈਂ ਪਰਸੋਂ ਇੱਕ ਥਾਂ ਤੇ ਗਿਆ ਸੀਗਾ, ਇੱਥੇ ਸਾਡਾ ਕਿੱਲਾ ਸੀਗਾ ਤੇ ਅਗਲੀ ਵੱਟ ਉਹਨਾਂ ਦੀ, ਬਿਲਕੁਲ ਉੱਤੇ ਲੈ ਗਏ ਮੈਨੂੰ BSF ਵਾਲੇ।
ਜੀ।
ਐਡੇ ਵੱਡੇ ਰਿਸਕ 'ਚ ਸਾਡੇ ਬੰਦੇ ਯਾਰ ਖੇਤੀ ਕਰਦੇ, ਸਾਰੀ ਖੇਤੀ ਬਰਬਾਦ ਹੋ ਗਈ। ਮਿਲਿਆ ਕੀ? ਗੱਲਾਂ, ਮੋਦੀ ਦੀਆਂ ਗੱਲਾਂ ਸੁਣੀ ਜਾਈਏ, ਰਾਹੁਲ ਗਾਂਧੀ ਦੀਆਂ ਗੱਲਾਂ ਸੁਣੀ ਜਾਈਏ।
ਗੱਲਾਂ।
75 ਸਾਲ ਅੱਗੇ ਕਾਂਗਰਸ ਨੇ ਗੱਲਾਂ ਸੁਣਾਈਆਂ ਸਾਨੂੰ, ਹੁਣ ਰਾਹੁਲ ਗਾਂਧੀ ਦੀਆਂ ਸੁਣੀ ਜਾਈਏ ਯਾਰ। ਫਿਰ ਅਸੀਂ ਉਹਨਾਂ ਦੀਆਂ ਗੱਲਾਂ ਨੂੰ ਕੀ ਕਰੀਏ ਜੀ? ਅਸੀਂ ਤਾਂ ਦੇਖੋ ਇਹ ਫੋਟੋ ਸੈਸ਼ਨ ਕਰਾਉਣ ਆਉਂਦੇ ਦਿੱਲੀ ਤੋਂ, ਜਿੰਨੇ ਆਉਂਦੇ ਆ ਆਈ ਜਾਣ, ਸਾਨੂੰ ਕੋਈ ਇਤਰਾਜ਼ ਨਹੀਂ। ਅਸੀਂ ਕਿਸੇ ਨੂੰ ਡੱਕ ਨਹੀਂ ਸਕਦੇ, ਨਾ ਡੱਕਣਾ ਹੀ ਆ। ਪਰ ਅਸੀਂ ਤੇ ਪਈ ਆਪਣੇ ਲੋਕਾਂ ਨਾਲ ਖੜੇ ਆ। ਜਿੰਨਾ ਚਿਰ ਤੱਕ ਅਜਨਾਲੇ ਦੇ ਲੋਕ ਪੈਰਾਂ ਤੇ ਨਹੀਂ ਹੁੰਦੇ, ਜਿੰਨਾ ਚਿਰ ਤੱਕ ਸਕੂਲ ਨਹੀਂ ਖੁੱਲ੍ਹਦੇ, ਜਿੰਨਾ ਚਿਰ ਤੱਕ ਹਸਪਤਾਲ ਨਹੀਂ ਚਾਲੂ ਹੁੰਦੇ, ਜਿੰਨਾ ਚਿਰ ਤੱਕ ਸਾਡੀਆਂ ਤਹਿਸੀਲਾਂ ਨਹੀਂ ਚਾਲੂ ਹੁੰਦੀਆਂ, ਸਰ ਓਨਾ ਚਿਰ ਤੱਕ ਆਪਣੇ ਲੋਕਾਂ ਦੇ ਨਾਲ ਖੜੇ ਆ, ਆਪਣੇ ਲੋਕਾਂ ਵਰਗੇ ਆਮ ਕਿਸਾਨਾਂ ਦੇ ਪੁੱਤ ਆ। ਕੋਈ ਲੀਡਰਾਂ ਲਾਡਰਾਂ ਵਾਲੀ ਗੱਲ ਨਹੀਂ, ਸਮਝਦੇ ਕਿ ਨਹੀਂ ਗੱਲ? ਲੀਡਰੀ ਕਾਹਦੀ ਆ ਜੇ ਸਾਡੇ ਲੋਕ ਦੁਖੀ ਆ? ਸਾਡੀ ਕਾਹਦੀ ਲੀਡਰੀ ਆ ਜੀ? ਅਸੀਂ ਚਿੱਟੇ ਕਮੀਜ਼ ਪਜਾਮੇ ਪਾ ਕੇ ਐਵੇਂ ਚੰਡੀਗੜ੍ਹ ਤੁਰੇ ਫਿਰੀਏ, ਐਨਕਾਂ ਲਾ ਕੇ, ਨਾ ਕੋਈ ਲੈਣਾ ਦੇਣਾ। ਸੋ ਇਹ ਜਿਹੜੇ ਆਉਂਦੇ ਆ, ਇਹਨਾਂ ਨੂੰ ਬਈ ਸ਼ੁਭ ਇੱਛਾਵਾਂ, ਆਉਣ ਪਰ ਖਾਲੀ ਹੱਥੀਂ ਨਾ ਆਉਣ। ਉੱਥੋਂ ਅੰਮ੍ਰਿਤਸਰ ਤੁਰਨ ਲੱਗਿਆ ਤੂੜੀ ਦੀਆਂ ਪੰਜ ਸੱਤ ਪੰਡਾਂ ਫੜ ਲਿਆ ਕਰੋ, ਫੀਡ ਦੀਆਂ ਲਿਆ ਕਰੋ ਯਾਰ। ਬਾਹਰ ਵੇਰਕਾ ਫੀਡ ਵਾਲਾ, ਵੇਰਕਾ ਡੇਅਰੀ, ਉਹ ਵੇਰਕਾ ਸਾਡਾ ਪਲਾਂਟ ਆ, ਉਥੋਂ ਫੀਡ ਮਿਲਦੀ ਆ। ਉਹ BJP ਦੇ ਮੰਤਰੀਆਂ ਨੂੰ ਮੇਰੀ ਬੇਨਤੀ, ਉੱਥੋਂ 10 ਬੋਰੀਆਂ ਫੀਡ ਦੀਆਂ ਲਿਆ ਕਰੋ ਤੁਸੀਂ, ਤੁਹਾਨੂੰ ਮੋਦੀ ਨੇ ਦੇਣਾ ਕੋਈ ਨਹੀਂ, ਉਹ ਫੀਡ ਹੀ ਲਿਆ ਕਰੋ। ਚਲੋ ਇੱਥੇ ਘੋਨੇ ਵਾਲ ਮਾਛੀ ਵਾਲਾ ਕੇ ਜੱਟੇ ਪੱਛੀ ਕੇ ਕਿਸਾਨ ਨੂੰ ਦੇਤੀ ਵੀ ਆਹ ਮੋਦੀ ਨੇ ਫੀਡ ਭੇਜੀ ਆ ਜੀ, ਫੇਰ ਵੀ ਕੁਝ ਹੋਵੇ। ਕੱਖ ਨਹੀਂ ਲਿਆਉਂਦੇ, ਉੱਦਾਂ ਆਉਂਦੇ ਯਾਰ, ਸਮਝਦੇ ਕਿ ਨਹੀਂ? ਆਈ ਜਾਣ, ਕੋਈ ਗੱਲ ਨਹੀਂ।
ਧਾਲੀਵਾਲ ਸਾਹਿਬ, ਇਸੇ ਵਿੱਚ ਹੀ ਹਰ ਕੋਈ ਜਿਵੇਂ ਸੇਵਾ ਲਈ ਨਿਕਲਿਆ, ਚਾਹੇ ਆਮ ਇਨਸਾਨ ਹੋਵੇ ਜਾਂ ਲੀਡਰ ਹੋਵੇ। ਸੁਖਬੀਰ ਬਾਦਲ ਨੇ ਵੀ ਸੇਵਾ ਕੀਤੀ, ਬੜੀ ਚਰਚਾ ਦੇ ਵਿੱਚ ਵੀ ਆਏ, ਫਿਰ ਅਖੀਰ 'ਚ ਇਲਜ਼ਾਮ ਲੱਗ ਗਿਆ ਤਾਂ ਗੋਲਕ ਦੇ ਪੈਸੇ ਸੀਗੇ। ਕਿਵੇਂ ਵੇਖ ਰਹੇ ਹੋ ਅਕਾਲੀ ਦਲ?
ਹਟ ਗਿਆ ਹੁਣ?
ਹਟ ਗਿਆ ਹੁਣ?
ਹਟ ਗਿਆ, ਹਟ ਗਿਆ ਨਾ ਸੁਖਬੀਰ। ਜਿੱਦਾਂ ਅਗਲਿਆਂ ਨੇ ਦੋਸ਼ ਲਾਤਾ ਵੀ ਗੋਲਕ ਦੇ ਪੈਸੇ ਵੰਡਦਾ ਫਿਰਦਾ। ਅਜਨਾਲੇ 5 ਮਿੰਟ ਆਇਆ ਜੇ ਅਜਨਾਲੇ ਦੇ ਲਾਗੇ ਗੁੱਜਰਪੁਰਾ ਪਿੰਡ, ਉੱਥੇ 5 ਮਿੰਟ ਆਇਆ, ਗੱਡੀ 'ਚ ਖਲੋ ਕੇ ਵੇਖ ਕੇ ਚਲਾ ਗਿਆ, ਅੱਗੇ ਨਹੀਂ ਆਇਆ।
ਜੀ।
ਸਦੋਂ ਹੁਣ ਉਹ 4 ਕੁ ਦਿਨ ਉਹਨੇ ਉਹ 50-50 ਦੀਆਂ ਥੱਦੀਆਂ ਕੁਝ ਵੰਡੀਆਂ, ਉਹ ਦੂਜਿਆਂ ਦੇ ਰੌਲਾ ਪਾਤਾ ਵੀ ਇਹ ਤਾਂ SGPC ਦੇ ਪੈਸੇ ਆ। ਸੁਣਦੇ ਕਿ ਨਹੀਂ ਗੱਲ? ਚਲੋ ਕਹਿਣਾ ਤੇ ਨਹੀਂ ਚਾਹੀਦਾ, ਗੱਲ ਉਹਦਾ ਤੱਤੀ ਆ।
ਜਿਹੜਾ ਬੰਦਾ, ਸੁਣੋ, ਪੰਜਾਬੀ ਆ ਜਿੰਨੇ ਮਰਜ਼ੀ ਕਮਜ਼ੋਰ ਪੰਜਾਬੀ ਖਲੋਤੇ ਆ ਸਾਰੇ, ਇਹ ਜਦੋਂ ਇਹਨਾਂ ਦੇ ਪਰਿਵਾਰ ਦਾ ਕੋਈ ਜੀਅ ਮਰ ਜਾਂਦਾ ਨਾ, ਆਪਣੇ ਘਰੋਂ ਦਾਲ ਫੁਲਕਾ ਬਣਾ ਕੇ ਖਵਾਉਂਦੇ।
ਜੀ,
ਸਰ ਮੈਂ ਕੱਲ੍ਹ ਇੱਕ ਟੀਵੀ ਤੇ ਡਿਬੇਟ ਸੁਣ ਰਿਹਾ ਸੀਗਾ ਕਿ ਜਦੋਂ ਸਰਦਾਰਨੀ ਬਾਦਲ ਗੁਜ਼ਰੇ, ਜਦੋਂ ਉਹਨਾਂ ਦਾ ਸੰਸਕਾਰ ਸੀਗਾ, ਤੇ ਉਹਦੀ ਰੋਟੀ ਸਾਰੀ ਐਸਜੀਪੀਸੀ ਭੋਗ ਤੇ ਉਹਦੀ ਰੋਟੀ ਸਾਰਾ ਖਾਣਾ ਐਸਜੀਪੀਸੀ ਨੇ ਭੇਜਿਆ। ਸਰ ਮਾਂ ਦੇ ਭੋਗ ਤੇ ਰੋਟੀ ਖਵਾ ਨਹੀਂ ਸਕਦੇ, ਐਵੇਂ 50-50 ਦੀਆਂ ਥੱਦੀਆਂ ਦਿਖਾਈ ਜਾਂਦੇ। ਜੋ ਬਿਆਨ ਵੇਖੋ ਕਿਹੜੇ ਦੇਣ ਦੇ, ਸਾਡੀ ਸਰਕਾਰ ਬਣ ਜੂ ਤੇ ਕਹਿੰਦਾ ਅਸੀਂ ਚਾਰ ਸਵੇਰੇ ਉਹ ਪਤਾ ਨਹੀਂ ਕਿਹੜਾ ਕਹਿੰਦਾ ਲੈਂਟਰ ਪਾ ਦਿਆਂਗੇ ਦਵਾਵਾਂ ਦੇ ਬਾਅਦ। 25 ਸਾਲ ਕੰਕਰੀਟ, ਤੇਰੇ ਭਾਪੇ ਦੀ ਸਰਕਾਰ ਰਹੀ 25 ਸਾਲ, ਪੰਜ ਵਾਰ ਤੇਰਾ ਪਿਓ ਮੁੱਖ ਮੰਤਰੀ ਰਿਹਾ ਯਾਰ, ਕਿੱਦਾਂ ਦੀਆਂ ਗੱਲਾਂ ਕਰਦਾ ਤੂੰ?
ਕੰਕਰੀਟ ਬਣਾ।
ਤੂੰ ਕੋਈ ਨਵਾਂ ਹੈ ਜਿਹੜਾ ਵਾਅਦਾ ਕਰਦਾ? ਪੰਜ ਵਾਰ ਮੁੱਖ ਮੰਤਰੀ ਸਰ, ਇੱਕ ਵਾਰ ਨਹੀਂ।
ਸਹੀ ਹੈ।
ਸਰਦਾਰ ਪ੍ਰਕਾਸ਼ ਸਿੰਘ ਬਾਦਲ ਪੰਜ ਵਾਰ ਮੁੱਖ ਮੰਤਰੀ ਰਹੇ ਪੰਜਾਬ ਦੇ। ਕਿਹੜਾ ਕਿਤੇ ਇੱਟ ਲਾਈ ਦਿਖਾਉਂ ਜੀ, ਦਿਖਾਉਣ ਕਿੱਥੇ ਪਾਈ ਉਹਨਾਂ ਮਿੱਟੀ? ਆ ਕੇ ਦੱਸੇ ਸੁਖਬੀਰ ਵੀ ਇੱਥੇ ਮੇਰੇ ਬਾਪੂ ਨੇ ਮਿੱਟੀ ਪਾਈ। ਗੱਲਾਂ ਤਾਂ ਉਦਾਂ ਹੀ ਕੜਾਹ ਬਣਾਈ ਜਾਂਦੇ ਹੋ ਤੁਸੀਂ ਯਾਰ, ਗੱਲਾਂ ਦੇ ਕੜਾਹ ਨਾਲ ਸਰ ਨਹੀਂ ਸਰਦਾ। ਸੋਸ਼ਲ ਮੀਡੀਆ ਦਾ ਯੁੱਗ ਆ, ਲੋਕ ਹਰ ਚੀਜ਼ ਨੂੰ ਨੋਟ ਕਰ ਰਹੇ, ਲੋਕ ਹਰ ਚੀਜ਼ ਵੇਂਹਦੇ ਆ, ਕਿਹੜੀ ਪਾਰਟੀ ਕੀ ਕਰ ਰਹੀ ਆ, ਕਿਹੜਾ ਲੀਡਰ ਕੀ ਕਰ ਰਿਹਾ, ਕੀ ਕਹਿ ਰਿਹਾ। ਜਿਨ੍ਹਾਂ ਨੇ ਯਾਰ 75 ਸਾਲ ਰਾਜ ਕੀਤਾ, ਕਾਂਗਰਸ ਲੰਮੇ ਸਮੇਂ ਤੋਂ ਰਾਜ ਕਰ ਰਹੀ ਹੈ, ਇਹਨਾਂ ਤੇ ਕਾਹਦਾ ਯਕੀਨ ਕਰੀਏ? ਪੰਜਾਬ ਤੇ ਇਹਨਾਂ ਡੋਬਤਾ, ਪੰਜਾਬ ਤੇ ਸਰ ਇਹਨਾਂ ਨੇ ਡੁੱਬਿਆ। 84 ਇਹਨਾਂ ਨੇ ਲਿਆਂਦੀ, ਕਤਲੇਆਮ ਇਹਨਾਂ ਨੇ ਕਰਾਇਆ, ਪਾਣੀ ਸਾਡੇ ਇਹਨਾਂ ਨੇ ਖੋਏ, ਚੰਡੀਗੜ੍ਹ ਇਹਨਾਂ ਨੇ ਖੋਇਆ, ਪੰਜਾਬੀ ਬੋਲਦੇ ਇਲਾਕੇ ਇਹਨਾਂ ਨੇ ਖੋਏ। ਇਹਨਾਂ ਤੋਂ ਆਸ ਕਰੀਏ ਜੀ? ਕੱਲ੍ਹ ਕਹਿੰਦੇ ਰਾਹੁਲ ਗਾਂਧੀ ਆ ਗਿਆ, ਮੈਂ ਕਿਹਾ ਉਹ ਕੀ ਲੈ ਕੇ ਆ ਗਿਆ ਜੀ? ਉਹਦੀ ਤਾਂ ਦਾਦੀ ਨੇ ਕੁਛ ਨਹੀਂ ਦਿੱਤਾ ਤੇ ਪਿਓ ਨੇ ਪੰਜਾਬ ਨੂੰ ਕੁਛ ਨਹੀਂ ਦਿੱਤਾ, ਰਾਹੁਲ ਗਾਂਧੀ ਨੇ ਵਿਚਾਰੇ ਨੇ ਕੀ ਦੇਣਾ? ਉਹ ਕੀ ਆ? ਕੁਛ ਵੀ ਨਹੀਂ।
ਸਰ
ਇਸ ਕਰਕੇ ਸਭ ਗੱਲਾਂ ਹੀ ਨੇ ਸਰ। ਹਾਂ
ਬਿਲਕੁਲ। ਇੱਕ ਲਾਸਟ 'ਚ ਜੋ ਉਹਨਾਂ ਨੂੰ ਜਾਣ ਨਹੀਂ ਦਿੱਤਾ, ਉਹ ਬੜਾ ਇਲਜ਼ਾਮ ਲੱਗ ਰਿਹਾ ਕਿ ਬਈ ਮੋਦੀ ਸਾਹਿਬ ਦੇ ਨਾਲ ਮਿਲ ਕੇ ਆਮ ਆਦਮੀ ਪਾਰਟੀ ਨੇ ਕਰ ਦਿੱਤਾ ਕਿ ਰਾਹੁਲ ਗਾਂਧੀ ਨੂੰ ਉੱਥੇ ਨਹੀਂ ਜਾਣ ਦੇਣਾ ਜਿੱਥੇ ਕੋਈ ਨਹੀਂ ਪਹੁੰਚਿਆ।
ਲਓ, ਉਹ ਕਿੱਥੇ ਜਾਣਾ ਸੀ ਉਹਨੇ ਜੀ?
ਉਹ ਮਕੋੜਾ ਪਤਨਾ ਪਿੰਡ ਜਿਹੜਾ ਦਰਿਆ ਦੇ ਵਿੱਚ ਹੈਗਾ ਗੁਰਦਾਸਪੁਰ, ਜਿਹੜਾ ਕੱਲ੍ਹ ਰੋਕ ਲਿੱਤਾ ਗਿਆ, ਉਹਨਾਂ ਨੂੰ ਨਹੀਂ ਜਾਣ ਦਿੱਤਾ ਗਿਆ।
26 ਤਰੀਕ ਅੱਧੀ ਰਾਤ ਨੂੰ ਇੱਥੇ ਟੁੱਟੇ ਸੀ ਡੈਮ ਬੰਨ, ਤੇ ਜੇ ਪਿਓ ਦੇ ਪੁੱਤ ਤੇ ਸਰੀਰ 'ਚ ਦਮ ਹੈਗਾ ਸੀ ਤੇ 28 29 ਨੂੰ ਆਉਂਦਾ ਇੱਥੇ ਤੋਂ ਪਤਾ ਲੱਗ ਜਾਂਦਾ। ਉਹ ਬਾਜੀ ਧੋ ਰਹੇ ਆਪਾਂ, ਉਹ ਪਾਣੀ ਦਾ ਨਿਸ਼ਾਨ ਹੈ ਨਾ, ਇੱਥੇ 10 ਫੁੱਟ ਪਾਣੀ ਸੀ, ਤੇ ਜੇ ਉਹਨੇ ਪਾਣੀ 'ਚ ਹੀ ਜਾਣਾ ਸੀ ਤਾਂ ਇੱਥੇ ਆ ਜਾਂਦਾ, ਉਦੋਂ ਅਸੀਂ ਇੱਥੇ ਤੁਰੇ ਫਿਰਦੇ ਹਾਂ।
ਹਾਂਜੀ ਹਾਂਜੀ ਬਿਲਕੁਲ, ਉਹ ਉੱਥੇ ਨਿਸ਼ਾਨ ਆ ਪਾਣੀ ਦਾ, ਉਹ ਨਿਸ਼ਾਨ ਆ ਜੀ।
ਫੌਜ ਦੀਆਂ ਗੱਡੀਆਂ ਦੇ ਉੱਤੋਂ ਦੀ ਪਾਣੀ ਲੰਘ ਗਿਆ ਬਾਬਿਓ।
ਬਿਲਕੁਲ ਬਿਲਕੁਲ।
ਗੱਲਾਂ ਸਭ ਉੱਦਾਂ ਹੀ ਕਰੀ ਜਾਂਦੇ ਜੀ, ਇੱਧਰ ਨਹੀਂ ਜਾਣ ਦਿੱਤਾ ਜੀ, ਉੱਧਰ ਨਹੀਂ ਜਾਣ ਦਿੱਤਾ ਯਾਰ। ਜਾ ਕੇ ਪਹਿਲਾਂ ਤੁਹਾਡੇ ਜਾਣ ਨਾਲ ਕੀ ਸਵਾਲ ਹੈ ਦੱਸੋ ਤੁਸੀਂ? ਸਰ ਮੈਂ ਕਹਿੰਦਾ ਕਾਂਗਰਸ ਹੀ ਜਾਂਦੀ ਰਹੀ 75 ਸਾਲ।
ਬਿਲਕੁਲ ਬਿਲਕੁਲ।
ਜੇ ਇੰਦਰਾ ਗਾਂਧੀ ਨੇ ਕੋਈ ਨਹੀਂ ਸਵਾਰਿਆ, ਰਾਜੀਵ ਗਾਂਧੀ ਨੇ ਨਹੀਂ ਕੋਈ ਸਵਾਰਿਆ, ਤੂੰ ਯਾਰ ਕੀ ਸਵਾਰ ਦੇਣਾ? ਕਿੱਥੇ ਪਤਾ ਨਹੀਂ ਤੇ ਕੋਈ ਸਿਕਿਉਰਿਟੀ ਦਾ ਇਸ਼ੂ ਮੈਂ ਵੀ ਦੇਖਦਾ ਸੀ, ਪੁਲਿਸ ਵਾਲੇ ਕਹਿ ਰਹੇ ਕਿ ਸਿਕਿਉਰਿਟੀ ਇਸ਼ੂ ਆ ਜੀ।
ਹਾਂਜੀ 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 ਬਿਲਕੁਲ ਬਿਲਕੁਲ।
ਦੇਖੋ ਪ੍ਰੋਟੋਕਾਲ ਹਰ ਬੰਦੇ ਨੂੰ ਇਹਦੇ ਅਗਾੜੀ ਮੈਨੂੰ BSF ਵਾਲਿਆਂ ਅਜੇ ਤੱਕ ਨਹੀਂ ਜਾਣ ਦਿੱਤਾ। ਮੈਂ MLA ਹਲਕੇ ਦਾ। ਮੈਨੂੰ ਅਜੇ ਉਹ ਕਹੀ ਜਾਂਦੇ ਜੀ ਗਾੜੀ ਉਹ ਟੁੱਟਿਆ ਸਕਦਾ ਨਹੀਂ, ਅਜੇ ਨਹੀਂ ਤੁਸੀਂ ਜਾ ਸਕਦੇ।
ਨਹੀਂ ਜਾਣ।
ਮੈਂ ਕਿਹਾ ਕੋਈ ਨਹੀਂ, ਓਕੇ, ਜਦੋਂ ਤੁਸੀਂ CO ਨਾਲ ਗੱਲ ਹੋਈ ਆ, ਕਹਿੰਦਾ ਜਦੋਂ ਓਕੇ ਹੋਇਆ ਜੀ ਮੈਂ ਤੁਹਾਨੂੰ ਕਾਲ ਕਰੂੰ।
ਹੂੰ ਹੂੰ
ਉਧਰਲੇ ਪਾਸੇ ਮੈਨੂੰ ਪਰਮਿਸ਼ਨ ਮਿਲ ਗਈ, ਉਧਰ ਮੈਂ ਗਿਆ।
ਹੂੰ
ਮਾਝੀ ਮੀਆਂ ਸਰ ਪ੍ਰੋਟੋਕਾਲ ਆ, ਆਪਾਂ ਚੰਗੇ ਭਲੇ ਬੰਦੇ MLA MP ਆ, ਸਾਨੂੰ ਸਮਝਣਾ ਚਾਹੀਦਾ ਸਿਕਿਉਰਿਟੀ ਦੇ ਪੁਆਇੰਟ ਆਫ View ਨੂੰ।
ਬਿਲਕੁਲ। ਆਪਾਂ ਹੀ ਨਹੀਂ ਸਮਝਾਂਗੇ ਤੇ ਫਿਰ ਲੋਕਾਂ ਸਮਝਾਂਗੇ।
ਕੌਣ ਸਮਝੂ ਸਰ?
ਬਿਲਕੁਲ।
ਸਾਨੂੰ ਇੱਕ ਮਿੰਟ 'ਚ ਅਫਸਰ ਸਮਝਾ ਦਿੰਦੇ ਆ। ਇੱਥੇ ਪਾਣੀ 'ਚ ਹੀ ਸਾਨੂੰ ਅੱਗੇ ਨਹੀਂ ਜਾਣ ਦਿੰਦੀ ਫੌਜ। ਨਹੀਂ ਨਹੀਂ ਸਰ, ਆਪ ਨਹੀਂ ਅੱਗੇ ਜਾ ਸਕਦੇ। ਰੋਕੇ ਉੱਥੇ ਜਿੱਥੇ ਉਹਨਾਂ ਖਿਲਾਰਤਾ ਵੀ ਇੱਥੇ ਖਲੋ ਜਾਓ, ਇੱਥੋਂ ਨਹੀਂ ਅੱਗੇ ਜਾ ਸਕਦੇ।
ਜੀ।
ਪ੍ਰੋਟੋਕਾਲ ਨੂੰ ਫਾਲੋ ਕਰਨਾ ਸਾਡਾ ਸਭ ਦਾ ਫਰਜ਼ ਬਣਦਾ।
ਧਾਲੀਵਾਲ ਸਾਹਿਬ, ਤੁਸੀਂ ਸੋਸ਼ਲ ਮੀਡੀਆ ਦੀ ਗੱਲ ਕਹੀ, ਜਦੋਂ ਹੜ੍ਹ ਸ਼ੁਰੂ ਹੋਏ ਤੇ ਤੁਹਾਡੀ ਇੱਕ ਸੋਸ਼ਲ ਮੀਡੀਆ ਤੇ ਇੰਨੀ ਕੁ ਜ਼ਿਆਦਾ ਚਰਚਾ ਹੋਈ ਕਿ ਇੱਕ ਤੁਸੀਂ ਥਾਂ ਥਾਂ ਤੇ ਦੁਕਾਨਾਂ ਤੇ ਜਾ ਕੇ ਹੱਥ ਜੋੜ ਕੇ ਅਪੀਲ ਕਰ ਰਹੇ ਸੀ ਕਿ ਪੈਸੇ ਨਹੀਂ ਵਧਾਉਣੇ ਦੁਕਾਨਦਾਰਾਂ ਨੂੰ, ਲੁੱਟਣਾ ਨੂੰ। ਮਤਲਬ ਮੈਂ ਇਹ ਪੁੱਛਣਾ ਚਾਹੁੰਦਾ, ਅੱਜ ਤੱਕ ਅਸੀਂ ਨਹੀਂ ਕੋਈ ਐਸਾ ਲੀਡਰ ਦੇਖਿਆ ਜਿਸਨੇ ਦੁਕਾਨਦਾਰਾਂ ਨੂੰ ਜਾ ਕੇ ਇੰਨੀ ਗੱਲ ਕਹੀ ਹੋਵੇ ਕਿ ਬਾਈ ਹੜ੍ਹ ਆ ਗਏ ਆ ਜਾਂ ਮੁਸੀਬਤ ਆ ਗਈ, ਰੇਟ ਨਾ ਵਧਾਈਓ। ਤੁਸੀਂ ਹੱਥ ਜੋੜ ਕੇ ਉਹਨਾਂ ਨੂੰ ਕਹਿ ਰਹੇ ਹੋ, ਕੀ ਫਾਇਦਾ ਮਿਲਣਾ ਸੀ ਇੱਦਾਂ ਦਾ ਕਰਕੇ, ਕੀ ਦਿਲ ਚ ਆਇਆ?
ਨਹੀਂ ਨਹੀਂ, ਮੈਂ ਇੱਥੇ ਸੀਗਾ ਰਮਦਾਸ, ਮੈਨੂੰ ਇੱਕ ਬੰਦੇ ਨੇ ਕਾਲ ਕੀਤੀ ਅਜਨਾਲੇ ਸ਼ਹਿਰ 'ਚ।
ਹਾਂਜੀ। ਹੂੰ
ਮੈਨੂੰ ਕਹਿੰਦੇ ਜੀ ਦੁਕਾਨ ਦਾ ਰੇਟ ਵੱਧ ਲੈਣ ਦਾ ਪਿਆ। ਮੈਂ ਕਿਹਾ ਕਾਹਦਾ? ਕਹਿੰਦੇ ਜੀ ਤਰਪਾਲ ਦਾ, ਵੀ ਤਰਪਾਲ 100 ਰੁਪਈਆ ਮਹਿੰਗੀ ਕਰਤੀ ਉਹਨਾਂ ਨੇ।
ਹੂੰ
ਮੈਂ ਕਿਹਾ ਕੋਈ ਨਹੀਂ, ਮੈਂ ਆ ਗਿਆ। ਮੈਂ ਅਜੇ ਤੁਰਨ ਨਹੀਂ ਲੱਗਾ ਸੀ ਤੇ ਇੱਕ ਹੋਰ ਬੰਦੇ ਨੇ ਕਾਲ ਕਰਤੀ, ਕਹਿੰਦੇ ਜੀ ਇਹਨਾਂ ਨੇ ਦੂਜਾ ਸੌਦਾ ਵੀ ਮਹਿੰਗਾ ਕਰਤਾ।
ਹੂੰ
ਮੈਂ ਜਾ ਕੇ ਸਰ ਉੱਥੇ ਹੱਥ ਜੋੜੇ, ਹੱਥ ਜੋੜ ਕੇ ਉਹਨਾਂ ਨੂੰ ਬੇਨਤੀ ਕੀਤੀ।
ਜੀ ਬਿਲਕੁਲ। ਹੂੰ
ਉਹਨਾਂ ਕਿਹਾ ਭਈ ਜੇ ਮੁੜ ਕੇ ਕਾਰਵਾਈ ਕਰਤੀ ਫਿਰ ਗੁੱਸਾ ਨਾ ਕਰਿਓ।
ਹੂੰ
ਤੇ ਦੁਕਾਨਦਾਰ ਅਜਨਾਲੇ ਦੇ ਇੰਨੇ ਅੱਛੇ ਰਹੇ, ਉਹਦੇ ਤੋਂ ਬਾਅਦ ਸਰ ਮੈਨੂੰ ਕੋਈ ਕੰਪਲੇਂਟ ਨਹੀਂ ਮਿਲੀ। ਮੈਂ ਸਭ ਨੂੰ ਕੱਲੀ ਕੱਲੀ ਦੁਕਾਨ ਤੇ ਕਹਿ ਗਿਆ ਵੀ ਤੁਹਾਡੇ ਅਗਾੜੀ ਹੱਥ ਜੋੜੇ, ਪਿੱਛੇ ਹੜ੍ਹ ਆਇਆ ਸਰ, ਇੱਦਾਂ ਨਾ ਕਰਿਓ ਵੀ ਵੱਧ ਰੇਟ ਨਾ ਲਾਓ।
ਹੂੰ
ਸਰ ਕਿਸੇ ਨੇ ਨਹੀਂ ਲਾਇਆ, ਮੈਨੂੰ ਸ਼ਿਕਾਇਤ ਨਹੀਂ ਆਈ। ਇੱਕ ਮੈਨੂੰ ਆਈ ਸੀ ਗੈਸ ਏਜੰਸੀ ਵਾਲਿਆਂ ਦੀ, ਉਹ ਕਹਿੰਦੇ ਜੀ ਸਿਲੰਡਰ ਸਾਨੂੰ 200 ਰੁਪਈਆ ਮਹਿੰਗਾ। ਉੱਥੇ ਵੀ ਗਿਆ ਮੈਂ, ਉਹਨਾਂ ਦੀ ਏਜੰਸੀ ਖੁਲਾਈ, ਉਹਨਾਂ ਨੂੰ ਕਿਹਾ ਯਾਰ ਦੇਖੋ ਇਹ ਬਹੁਤ ਮਾੜੀ ਗੱਲ ਹੈ।
ਹੂੰ ਜੀ। ਮਤਲਬ ਇੱਕ ਤਰੀਕਾ ਤੁਸੀਂ ਇੱਕ ਲੱਭਿਆ ਇਹਦੇ ਵਿੱਚੋਂ।
ਮੈਂ ਕਿਹਾ ਯਾਰ ਜੇ ਮੇਰੇ ਇੱਕ ਇਸ਼ਾਰੇ ਨਾਲ ਤੇਰੀ ਗੈਸ ਏਜੰਸੀ ਬੰਦ ਹੋ ਜਾਣੀ ਹੈ।
ਹੂੰ
ਮੈਂ MLA ਹਲਕੇ ਦਾ, ਮੈਂ ਇੱਕ ਤੇਰੀ ਰਿਪੋਰਟ ਕਰਤੀ, ਤੇਰੀ ਮੁੜ ਕੇ ਖੁੱਲ੍ਹਣੀ ਨਹੀਂ, ਤੂੰ ਜਿੱਥੇ ਮਰਜ਼ੀ ਜ਼ੋਰ ਲਾ ਲਾ ਤੇ ਤੂੰ ਯਾਰ ਇੱਦਾਂ ਦਾ।
ਬਿਲਕੁਲ। ਹੂੰ
ਉਹਨੇ ਕਿਹਾ ਭਾਜੀ ਜੇ ਕਿ ਇੱਥੋਂ ਮੇਰੇ EMPLOYEE ਨੇ ਗਲਤੀ ਕੀਤੀ ਅੱਗੇ ਤੋਂ ਨਹੀਂ ਹੁੰਦੀ।
ਹੂੰ
ਸਰ ਹੋਈ ਨਹੀਂ, ਬੰਦਿਆਂ ਨੇ ਬੜਾ ਸਹਿਯੋਗ ਕੀਤਾ ਅਜਨਾਲੇ ਦਿਆਂ ਨੇ, ਸਭ ਦੁਕਾਨਦਾਰਾਂ ਨੇ, ਸਾਰਿਆਂ ਗੈਸ ਏਜੰਸੀ ਵਾਲਿਆਂ ਨੇ, ਹਰ ਇੱਕ ਨੇ ਸਹਿਯੋਗ ਕੀਤਾ।
ਬਿਲਕੁਲ ਬਿਲਕੁਲ। ਬਹੁਤ ਬਹੁਤ।
ਔਰ ਮੈਂ ਖਲੋ ਖਲੋ ਕੇ ਸਾਰੇ ਮਤਲਬ ਗੈਸ ਸਟੇਸ਼ਨਾਂ ਦੇ ਉੱਤੇ, ਪੈਟਰੋਲ ਪੰਪਾਂ ਦੇ ਉੱਤੇ, ਪੈਟਰੋਲ ਪੰਪਾਂ ਵਾਲਿਆਂ ਨੂੰ ਕਹਿ ਗਿਆ ਵੀ ਯਾਰ ਡੀਜ਼ਲ ਨਾ ਮਹਿੰਗਾ ਕਰਿਓ। ਉਹ ਕਹਿੰਦੇ ਨਹੀਂ ਕਰਦੇ ਜੀ। ਮੈਂ ਕਿਹਾ ਲੈ, ਬੇਨਤੀ ਮੰਨੀ ਸਾਡੀ ਯਾਰ।
ਬਿਲਕੁਲ ਬਿਲਕੁਲ ਬਿਲਕੁਲ।
ਹਾਂ, ਉਹ ਫਾਇਦਾ ਹੀ ਕੀ ਲੋਕਾਂ ਦਾ, ਫਾਇਦਾ ਹੀ ਵਿਚਾਰਿਆਂ ਦਾ, ਲੋਕਾਂ ਨੂੰ ਸੌਦਾ ਮਹਿੰਗਾ ਮਿਲਣਾ ਕਿੱਡੀ ਮਾੜੀ ਗੱਲ।
ਹਾਂਜੀ। ਜੀ ਬਿਲਕੁਲ।
ਹਾਂ, ਬਾਅਦ ਦੇ ਵਿੱਚ ਦੇਖੋ, ਬਾਅਦ ਦੇ ਵਿੱਚ ਸਾਡੀਆਂ ਸਿੱਖ ਸੰਗਤਾਂ, ਪੰਜਾਬੀ ਭਾਈਚਾਰਾ, ਸਾਡਾ ਹਿੰਦੂ ਭਾਈਚਾਰਾ, ਸਾਡਾ ਕ੍ਰਿਸਚਨ ਭਾਈਚਾਰਾ, ਅੱਜ ਵੀ ਤੁਸੀਂ ਕਿਤੇ ਵੇਖੇ ਹੋਣੇ ਯੂਪੀ ਦੇ ਮੁਸਲਮਾਨ ਭਾਈਚਾਰਾ, ਸਾਡਾ ਰਾਜਸਥਾਨ, ਹਰਿਆਣਾ, ਦਿੱਲੀ, ਪਤਾ ਨਹੀਂ ਕਿੰਨੀ ਕੁ ਦੁਨੀਆ ਆਈ।
ਹੂੰ ਬਿਲਕੁਲ ਬਿਲਕੁਲ ਬਿਲਕੁਲ। ਯੂਪੀ, ਮੁਜ਼ੱਫਰਪੁਰ, ਬਹੁਤ ਜਗ੍ਹਾ ਤੋਂ।
ਪੰਜਾਬ ਦਾ ਕੋਈ ਏਰੀਆ ਨਹੀਂ ਬਚਿਆ ਹੋਣਾ ਜਿੱਥੋਂ ਸਿੱਖ ਨਹੀਂ ਆਏ ਮਦਦ ਕਰਨ, ਪੰਜਾਬੀ ਨਹੀਂ ਆਏ।
ਬਿਲਕੁਲ।
ਸਾਡਾ ਯੂਥ, ਨੌਜਵਾਨ ਮੁੰਡੇ ਭੱਜ ਭੱਜ ਕੇ ਆਏ ਵਿਚਾਰੇ, ਕੋਈ ਤੂੜੀ ਲੈ ਕੇ ਆਇਆ, ਕੋਈ ਕੁਛ ਲੈ ਕੇ ਆਇਆ, ਕੋਈ ਰਾਸ਼ਨ ਲੈ ਕੇ ਆਇਆ।
ਬਿਲਕੁਲ ਬਿਲਕੁਲ।
ਸਰ, ਮੈਂ ਪਹਿਲੇ ਦਿਨ ਕਿਹਾ ਸੀ, ਅੱਜ ਫੇਰ ਕਹਿਣ ਲੱਗਾ ਜੇ ਕਿ ਇਸ ਵਾਰ ਕੁਦਰਤ ਦੀ ਮਾਰ ਵੀ ਬਹੁਤ ਭੈੜੀ ਪਈ ਆ, ਪਰ ਇਸ ਵਾਰ ਪੰਜਾਬ ਨੂੰ ਪੰਜਾਬ ਹੀ ਉਠਾਊਗਾ, ਹੋਰ ਦੁਨੀਆ ਦੀ ਤਾਕਤ ਕੋਈ ਨਹੀਂ ਉਠਾ ਸਕਦੀ।
ਬਿਲਕੁਲ। ਜੀ।
ਪੰਜਾਬੀ ਆਪਣੇ ਪੰਜਾਬ ਨੂੰ ਫੇਰ ਪੈਰਾਂ ਤੇ ਕਰ ਦੇਣਗੇ।
ਠੀਕ।
ਹਾਂ ਹਾਂ,
ਸੋ ਇੱਕ ਲਾਸਟ ਸਵਾਲ, ਇੱਕ ਇੰਨਾ ਮੁਸ਼ਕਲ ਦਾ ਸਮਾਂ ਸੀਗਾ ਪਰ ਵਿੱਚ ਫਿਰ ਸਿਆਸਤ ਆ ਜਾਂਦੀ ਹੈਗੀ ਹੈ, ਚਾਹੇ ਉਹ ਪਠਾਨ ਮਾਜਰਾ ਦਾ ਸੀਨ ਲਾ ਲਓ ਜਾਂ ਫਿਰ ਕੋਈ ਹੋਰ ਲਾ ਲਓ, ਫਿਰ ਵੀ ਮਤਲਬ ਉਹਦੇ ਤੇ ਕੀ ਤੁਹਾਡਾ ਕਹਿਣਾ ਜੀ ਮੁਸ਼ਕਿਲ ਦੇ ਦੌਰ ਦੇ ਵਿੱਚ?
ਨਾ ਕਰੋ ਸਿਆਸਤ ਦੀਆਂ ਗੱਲਾਂ ਨਾ ਕਰੋ, ਉਹ ਛੱਡੋ ਪਰਾਂ। ਨਾ ਨਾ, ਮੈਂ ਵੇਖੋ, ਮੈਂ ਪਹਿਲੇ ਦਿਨ ਤੋਂ ਹੀ ਇਹ ਗੱਲ ਕਹਿ ਰਿਹਾ, ਨਾ ਮੈਂ ਕਿਸੇ ਕਾਂਗਰਸੀ ਦੇ ਖਿਲਾਫ ਬੋਲਦਾ ਜੇ, ਨਾ ਮੈਂ ਬੀਜੇਪੀ ਵਾਲੇ ਦੇ, ਨਾ ਕਿਸੇ ਉਹ ਆਪਣੀ ਪਾਰਟੀ, ਕਿਸੇ ਦੇ ਨਹੀਂ ਮੈਂ ਬੋਲਦਾ।
ਹੂੰ ਜੀ।
ਮੈਂ ਹਰ ਬੰਦੇ ਨੂੰ ਕਹਿੰਦਾ, ਯਾਰ ਦੇਖੋ, ਆਪਾਂ ਕਾਂਗਰਸੀ ਬਣ ਕੇ ਵੇਖ ਲਿਆ, ਅਕਾਲੀ ਬਣ ਕੇ ਦੇਖ ਲਿਆ, ਬੀਜੇਪੀ ਵਾਲੇ ਬਣ ਕੇ ਦੇਖ ਲਿਆ, ਆਪ ਵਾਲੇ ਬਣ ਕੇ ਦੇਖ ਲਿਆ, ਕਾਮਰੇਡ ਬਣ ਕੇ ਦੇਖ ਲਿਆ।
ਬਿਲਕੁਲ।
ਸਭ ਲੋਕਾਂ ਨੂੰ ਬੇਨਤੀ ਕਰਦਾ, ਹੁਣ ਪੰਜਾਬ ਦੇ ਪੁੱਤ ਬਣ ਕੇ ਇੱਕ ਵਾਰ ਵੇਖੋ, ਪੰਜਾਬ ਦੇ ਪੁੱਤ ਬਣੀਏ, ਪੰਜਾਬ ਤੇ ਭੀੜ ਹੈ ਬਸ।
ਸ਼ੁਕਰੀਆ, ਧੰਨਵਾਦ ਸਾਹਿਬ। ਸੋ ਇਹ ਸਨ ਸਾਡੇ ਨਾਲ ਧਾਲੀਵਾਲ ਸਾਹਿਬ, ਜਿਨ੍ਹਾਂ ਨੇ ਬਹੁਤ ਹੀ ਘੈਂਟ ਗੱਲਾਂ ਕੀਤੀਆਂ ਕਿ ਇਨਸਾਨੀਅਤ ਤੇ ਪੰਜਾਬੀਅਤ ਦਾ ਜਿਹੜਾ ਹੁਣ ਸਮਾਂ ਦਿਖਾਉਂਦਾ ਹੈ, ਉਹਦੇ ਵੱਲ ਹੀ ਧਿਆਨ ਦੇਣਾ ਚਾਹੀਦਾ ਹੈ।